ਅ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੋਈ ਜੰਗ ਆਪਣੇ ਚ ਕੋਈ ਵੀ ਚਾਹੁੰਦਾ ਤੁਸੀਂ ਚਾਹੁੰਦੇ ਇਹ ਕੋਈ ਲੜਾਈ ਦਾ ਆਪਾਂ ਨਾ ਪਿੰਡਾਂ ਚ ਪਿੰਡਾਂ ਦੀ ਖਾਬਦਾ ਵੀ ਕਲੇਸ਼ ਮਾੜਾ ਹੁੰਦਾ ਔਰ ਇਹ ਯੁੱਧ ਸ਼ੁਰੂ ਕਰ ਸਕਦਾ ਕੋਈ ਵੀ ਮੁਲਕ ਕਿਸੇ ਨਾਲ ਪਰ ਇਹਨੂੰ ਮੁਕਾਉਣਾ ਬਹੁਤ ਔਖਾ ਹੈ ਇਹ ਫਿਰ ਮੁੱਕਦਾ ਨਹੀਂ ਨਾ ਰੁਕਦਾ ਇਹ ਪੂਰੀ ਸਮਰੱਥਾ ਝੋਕ ਕੇ ਅੱਗੇ ਫੇਰ ਹੀ ਮੁੱਕਦਾ ਜਦੋਂ ਸਾਰਾ ਕੁਝ ਤਬਾਹ ਹੋ ਜਾਂਦਾ ਉਹ ਇਹਦੀਆਂ ਮਿਸਾਲਾਂ ਮਿਡਲ ਈਸਟ ਜ ਵੀ ਮਿਲਦੀਆਂ ਆਪਾਂ ਨੂੰ ਕਿਸੇ ਰੀਆ ਦਾ ਹਾਲ ਦੇਖ ਲੋ ਇਰਾਕ ਕਿਦਾ ਕੀ ਹਾਲ ਹੈ ਆ ਹੁਣ ਇਜ਼ਰਾਇਲ ਤੇ ਵੀ ਚੱਲਦਾ ਹੈ ਫਲਸਤੀਨੀਆ ਦਾ ਵੀ ਚੱਲ ਰਿਹਾ ਹੈ ਯੂਕਰੇਨ ਯੂਕਰੇਨ ਦਾ ਦੇਖੋ ਕੀ ਹਾਲ ਹੈ ਆਮ ਲੋਕਾਂ ਵੀ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੇਖੋ ਤੁਸੀਂ ਤੇ ਮੈਂ ਇਹ ਆਪਾਂ ਸਾਰਿਆਂ ਨੇ ਇੱਕ ਕੰਮ ਕਰਨਾ ਹੈ ਆਪਾਂ ਆਪਣੀ ਨਿੱਜੀ ਜ਼ਿੰਦਗੀ ਸਵੇਰੇ ਉੱਠ ਕੇ ਕੰਮ ਕਰਦੇ ਆਂ ਕਿ ਆਪ ਦੀ ਆਮਦਨ ਦੇ ਹਿਸਾਬ ਨਾਲ ਆਪਾਂ ਟੈਕਸ ਦਿੰਨੇ ਆਂ ਉਹ ਆਪਾਂ ਇੱਕ ਸੁਖਦ ਜ਼ਿੰਦਗੀ ਦੀ ਕਾਸ਼ਾ ਤੇ ਕਾਮਨਾ ਕਰਦੇ ਆਂ ਅਗੀਆਂ ਜਨਰੇਸ਼ਨਾਂ ਨੂੰ ਗਰੋ ਕਰਦੇ ਆਂ ਪਹਿਲੂ ਲੱਗਦਾ ਹਰ ਬੰਦੇ ਇਹਨੂੰ ਅਵੋਇਡ ਕਰਨਾ ਚਾਹੁੰਦਾ ਔਰ ਇਹ ਵਦਨ ਦੀ ਦੁਨੀਆ ਚ ਇਸ ਤਰ੍ਹਾਂ ਜਿਹੜਾ ਸਰੂਪ ਹੈ ਉਹ ਨਵੀਂ ਜਨਰੇਸ਼ਨ ਬਹੁਤ ਘਟ ਇਹਦੇ ਹੱਕ ਦੇ ਗੈਟਿਕਲ ਤੁਸੀਂ ਦੇਖੋ ਅਜੇ ਤੁਸੀਂ ਅਸੀਂ ਕਿਸੇ ਵਿਸ਼ੇ ਆ ਮੁੱਦੇ ਤੇ ਬਹਿਸ ਕਰ ਸਕਦੇ ਆਂ ਪਰ ਜਿਹੜੇ ਬਹੁਤ ਜਿਹੜੇ ਹੋਣ ਵਾਲੀ ਜਨਰੇਸ਼ਨ ਆ ਉਹ ਇਹਨਾਂ ਤੋਂ ਜਵੇਂ ਮੁਕਤ ਕੋਈ ਅਲੱਗ ਹੀ ਜ਼ੋਨ ਚ ਚੱਲਦੇ ਆਂ ਅਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੋਈ ਜਯੋਧ ਆਪਣੇ ਚ ਕੋਈ ਨਹੀਂ ਚਾਹੁੰਦਾ ਤੁਸੀਂ ਚਾਹੁੰਦੇ ਇੱਕ ਵਾਰ ਲੜਾਈ ਦਾ ਘਰ ਆਪਾਂ ਨਾ ਪਿੰਡਾਂ ਚ ਪਿੰਡਾਂ ਦੀ ਕਹਾਵਤ ਹੈ ਵੀ ਕਲੇਸ਼ ਮਾੜਾ ਹੁੰਦਾ ਔਰ ਇਹ ਯੁੱਧ ਸ਼ੁਰੂ ਕਰ ਸਕਦਾ ਕੋਈ ਵੀ ਮੁਲਕ ਕਿਸੇ ਨਾਲ ਪਰ ਇਹਨੂੰ ਮੁਕਾਉਣਾ ਬਹੁਤ ਔਖਾ ਹੈ ਇਹ ਫਿਰ ਮੁੱਕਦਾ ਨਹੀਂ ਨਾ ਰੁਕਦਾ ਇਹ ਪੂਰੀ ਸਮਰੱਥਾ ਝੋਕ ਕੇ ਅੱਗੇ ਫੇਰ ਹੀ ਮੁੱਕਦਾ ਜਦੋਂ ਸਾਰਾ ਕੁਝ ਤਬਾਹ ਹੋ ਜਾਂਦਾ ਉਹ ਇਦੀਆਂ ਮਿਸਾਲਾਂ ਮਿਡਲ ਈਸਟ ਜਿਵੇਂ ਮਿਲਦੀਆਂ ਆਪਾਂ ਨੂੰ ਕੁਛ ਸੀਰੀਆ ਦਾ ਹਾਲ ਦੇਖ ਲੋ ਇਰਾਕ ਕਿਦਾ ਕੀ ਹਾਲ ਹੈ ਆ ਹੁਣ ਇਜ਼ਰਾਇਲ ਤੇ ਵੀ ਚੱਲਦਾ ਹੈ ਫلسطੀਨੀਆਂ ਦਾ ਵੀ ਚੱਲ ਰਿਹਾ ਹੈ ਯੂਕਰੇਨ ਯੂਕਰੇਨ ਦਾ ਦੇਖੋ ਕੀ ਹਾਲ ਹੈ ਆਮ ਲੋਕਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੇਖੋ ਤੁਸੀਂ ਤੇ ਮੈਂ ਇਹ ਆਪਾਂ ਸਾਰਿਆਂ ਨੇ ਇੱਕ ਕੰਮ ਕਰਨਾ ਹੈ ਆਪਾਂ ਆਪਣੀ ਨਿੱਜੀ ਜ਼ਿੰਦਗੀ ਸਵੇਰੇ ਉੱਠ ਕੇ ਕੰਮ ਕਰਦੇ ਆਂ ਤੇ ਆਪ ਦੀ ਆਮਦਨ ਦੇ ਹਿਸਾਬ ਨਾਲ ਆਪਾਂ ਟੈਕਸ ਦਿੰਦੇ ਆਂ ਉਹ ਆਪਾਂ ਇੱਕ ਸੁਖਦ ਜ਼ਿੰਦਗੀ ਦੀ ਕਾੰਖਸ਼ਾ ਤੇ ਕਾਮਨਾ ਕਰਦੇ ਆਂ ਅਗਲੀਆਂ ਜਨਰੇਸ਼ਨਾਂ ਨੂੰ ਗਰੋ ਕਰਦੇ ਆਂ ਮੈਨੂੰ ਲੱਗਦਾ ਹਰ ਬੰਦੇ ਇਹਨੂੰ ਅਵੋਇਡ ਕਰਨਾ ਚਾਹੁੰਦਾ ਔਰ ਇਹ ਬਦਲਦੀ ਦੁਨੀਆ 'ਚ ਇਸ ਤਰ੍ਹਾਂ ਦਾ ਜਿਹੜਾ ਸੂਪ ਹੈ ਉਹ ਨਵੀਂ ਜਨਰੇਸ਼ਨ ਬਹੁਤ ਘੱਟ ਇਹਦੇ ਹੱਕ ਦੇ ਗਏ ਗੈਟਿਕਲ ਤੁਸੀਂ ਦੇਖੋ ਅਜੇ ਤੁਸੀਂ ਅਸੀਂ ਕਿਸੇ ਵਿਸ਼ੇ ਆ ਮੁੱਦੇ ਤੇ ਬਹਿਸ ਕਰ ਸਕਦੇ ਆਂ ਔਰ ਜਿਹੜੇ ਬਹੁਤ ਜਿਹੜੇ ਹੋਣ ਵਾਲੀ ਜਨਰੇਸ਼ਨ ਆ ਉਹ ਇਹਨਾਂ ਤੋਂ ਜਮੇ ਮੁਕਤ ਹੈ ਉਹ ਇੱਕ ਅਲੱਗ ਹੀ ਜ਼ੋਨ 'ਚ ਚੱਲਦੇ ਆਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੋਈ ਜਦੁੱਧ ਆਪਣੇ ਚ ਕੋਈ ਨਹੀਂ ਚਾਹੁੰਦਾ ਤੁਸੀਂ ਚਾਹੁੰਦੇ ਇਹ ਕੋਈ ਲੜਾਈ ਦਾ ਆਪਾਂ ਨਾ ਪਿੰਡਾਂ ਚ ਪਿੰਡਾਂ ਦੀ ਖਾਬਦਾ ਵੀ ਕਲੇਸ਼ ਮਾੜਾ ਹੁੰਦਾ ਔਰ ਇਹ ਯੁੱਧ ਸ਼ੁਰੂ ਕਰ ਸਕਦਾ ਕੋਈ ਵੀ ਮੁਲਕ ਕਿਸੇ ਨਾਲ ਪਰ ਇਹਨੂੰ ਮੁਕਾਉਣਾ ਬਹੁਤ ਔਖਾ ਹੈ ਇਹ ਫਿਰ ਮੁੱਕਦਾ ਨਹੀਂ ਨਾ ਰੁਕਦਾ ਇਹ ਪੂਰੀ ਸਮਰੱਥਾ ਝੋਕ ਕੇ ਅੱਗੇ ਫੇਰ ਹੀ ਮੁੱਕਦਾ ਜਦੋਂ ਸਾਰਾ ਕੁਝ ਤਬਾਹ ਹੋ ਜਾਂਦਾ ਕੋਈਆਂ ਮਿਸਾਲਾਂ ਮਿਡਲ ਈਸਟ ਜਿੱਥੇ ਮਿਲਦੀਆਂ ਆ ਪਰ ਕਿਸਕ ਸੀਰੀਆ ਦਾ ਹਾਲ ਦੇਖ ਲੋ ਇਰਾਕ ਕਿਦਾ ਕੀ ਹਾਲ ਹੈ ਆ ਹੁਣ ਇਜ਼ਰਾਇਲ ਤੇ ਵੀ ਚੱਲਦਾ ਹੈ ਫلسطੀਨੀਆਂ ਦਾ ਵੀ ਚੱਲਦਾ ਹੈ ਯੂਕਰੇਨ ਦਾ ਯੂਕਰੇਨ ਦਾ ਦੇਖੋ ਕੀ ਹਾਲ ਹੈ ਆਮ ਲੋਕਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੇਖੋ ਤੁਸੀਂ ਤੇ ਮੈਂ ਇਹ ਆਪਾਂ ਸਾਰਿਆਂ ਨੇ ਇੱਕ ਕੰਮ ਕਰਨਾ ਹੈ ਆਪਾਂ ਆਪਣੀ ਨਿੱਜੀ ਜ਼ਿੰਦਗੀ ਸਵੇਰੇ ਉੱਠ ਕੇ ਕੰਮ ਕਰਦੇ ਆਂ ਕਿ ਆਪ ਦੀ ਆਮਦਨ ਦੇ ਹਿਸਾਬ ਨਾਲ ਆਪਾਂ ਟੈਕਸ ਦਿੰਦੇ ਆਂ ਉਹ ਆਪਣਾ ਇੱਕ ਸੁਖਦ ਜ਼ਿੰਦਗੀ ਦੀ ਕਾਸ਼ਾ ਤੇ ਕਾਮਨਾ ਕਰਦੇ ਆ ਅਗੀਆਂ ਜਨਰੇਸ਼ਨ ਨੂੰ ਗਰੋ ਕਰਦੇ ਆ ਪਹਿਲਾਂ ਲੱਗਦਾ ਹਰ ਬੰਦੇ ਇਹਨੂੰ ਅਵੋਇਡ ਕਰਨਾ ਚਾਹੁੰਦਾ ਔਰ ਇਹ ਵਜ਼ਨ ਦੀ ਦੁਨੀਆ ਚ ਇਸ ਤਰ੍ਹਾਂ ਜਿਹੜਾ ਸਰੂਪ ਹੈ ਉਹ ਨਵੀਂ ਜਨਰੇਸ਼ਨ ਬਹੁਤ ਘੱਟ ਇਹਦੇ ਹੱਕ ਤੇ ਗੈਟਕਲ ਤੁਸੀਂ ਦੇਖੋ ਅਜੇ ਤੁਸੀਂ ਅਸੀਂ ਕਿਸੇ ਵਿਸ਼ੇ ਆ ਮੁੱਦੇ ਤੇ ਬਹਿਸ ਕਰ ਸਕਦੇ ਆ ਪਰ ਜਿਹੜੇ ਬਹੁਤ ਜਿਹੜੇ ਹੋਣ ਵਾਲੀ ਜਨਰੇਸ਼ਨ ਆ ਉਹ ਇਹਨਾਂ ਤੋਂ ਜਮੇ ਮੁਕਤ ਉਹ ਇੱਕ ਅਲੱਗ ਹੀ ਜ਼ੋਨ ਚ ਚੱਲਦੇ ਆ